ਭਾਰਤ ਪਾਕਿਸਤਾਨ ਬਾਰਡਰ ਤੇ ਨਾਪੂਰਵਕ ਖਲਾਤਾਂ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਵੱਲੋਂ ਵਕਫ ਵਕ ਥਾਮਾ ਦਾ ਦੌਰਾ ਕੀਤਾ ਜਾ ਰਿਹਾ ਹੈ ਅਤੇ ਸਥਿਤੀ ਦਾ ਜਾਇਜ਼ਾ ਲਿਆ ਜਾ ਰਿਹਾ ਹੈ ਇਸ ਸਬੰਧ ਵਿੱਚ ਅਸਕਲਨੌਰ ਦੇ ਸਿਵਲ ਹਸਪਤਾਲ ਵਿੱਚ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚਕ ਅਤੇ ਮੰਤਰੀ ਰਵਜੋਤ ਸਿੰਘ ਪਹੁੰਚੇ ਅਤੇ ਹਸਪਤਾਲ ਦਾ ਜਾਇਜ਼ਾ ਲਿਆ ਉਹਨਾਂ ਦੇ ਨਾਲ ਡਿਪਟੀ ਕਮਿਸ਼ਨਰ ਗੁਰਦਾਸਪੁਰ ਦਲਜਿੰਦਰ ਸਿੰਘ ਐਸ ਡੀ ਐਮ ਕਲਾਨੌਰ ਮੈਡਮ ਜੋਤੀਸ਼ਾ ਸਿੰਘ ਤੋਂ ਇਲਾਵਾ ਸਿਵਲ ਸਰਜਨ ਅਤੇ ਹੋਰ ਅਧਿਕਾਰੀ ਮੌਜੂਦ ਸਨ আপনার দখানী লবপ্রীত সিং খুশিপুর দিয়ে কাস্তিপুর ਜਿਸ ਕਿਸਮ ਦੀ ਅਵਸਥਾ ਚ ਸਾਰਾ ਦੇਸ਼ ਗੁਜ਼ਰ ਰਿਹਾ ਹੋਰ ਤੁਹਾਨੂੰ ਸਭ ਨੂੰ ਪਤਾ ਕਿ ਇੱਕ ਬਹੁਤ ਵੱਡਾ ਸਾਡੇ ਮੁਲਕ ਦੇ ਉੱਤੇ ਪੈਲਗਾਮ ਦੇ ਅੰਦਰ ਜਿਹੜਾ ਪਾਕਿਸਤਾਨ ਦੇ ਧਰਤੀ ਤੋਂ ਟ੍ਰੇਨਿੰਗ ਪ੍ਰਾਪਤ ਅਤਵਾਦੀਆਂ ਨੇ ਅਟੈਕ ਕੀਤਾ ਸਾਡੇ ਦੇ ਹੱਥੇ ਦੇਸ਼ ਤੇ ਨਾਗਰਿਕਾਂ ਦਾ ਕਤਲੇਆਮ ਕੀਤਾ ਸੋ ਸਾਰੇ ਦੇਸ਼ ਦੇ ਲੋਕਾਂ ਦੇ ਮਨ ਅੰਗ ਗੁੱਸਾ ਸੋ ਇੱਕ ਨਵੀਂ ਸਥਿਤੀ ਜਿਸ ਵਿੱਚ ਆਪਾਂ ਸਾਰੇ ਗੁਜ਼ਰ ਰਹੇ ਹਾਂ ਸੋ ਮਾਝਾ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦਾ ਬੜਾ ਸਪਸ਼ਟ ਆਦੇਸ਼ ਆ ਕਿ ਪੰਜਾਬ ਦੇ ਲੋਕਾਂ ਨੂੰ ਕਿਸੇ ਕਿਸਮ ਦੀ ਇਸ ਮੁਸ਼ਕਲ ਘੜੀ ਦੇ ਅੰਦਰ ਕੋਈ ਦਿੱਕਤ ਨਾ ਆਵੇ ਸੋ ਇਹਦੇ ਲਈ ਅਸੀਂ ਸਾਰੇ ਮੰਤਰੀ ਸਹਿਬਾਨ ਸਾਡਾ ਸਾਰਾ ਹੀ ਐਮ ਐਲ ਏ ਸਹਿਬਾਨ ਸਾਡਾ ਪ੍ਰਸ਼ਾਸਨ ਇਸ ਗੱਲ 'ਚ ਲੱਗਾ ਸੋ ਅੱਜ ਕੈਬਨਿਟ ਮੀਟਿੰਗ ਤੋਂ ਫੌਰਨ ਬਾਅਦ ਸਾਨੂੰ ਜਿਹੜਾ ਉਹ ਕਾਜ਼ ਮਿਲਿਆ ਸੋ ਮੈਂ ਮੇਰੇ ਨਾਲ ਮੇਰੇ ਬਹੁਤ ਹੀ ਪਿਆਰੇ ਅਜ਼ੀਜ਼ ਸਤਾਰਨਿਕ 17 ਦੇ ਪੰਜਾਬ ਦੇ ਮੰਤਰੀ ਡਾਕਟਰ ਰਜੋਜ ਜੀ ਸਾਡੇ ਐਮਐਲਏ ਗਰਦੀਪ ਰੰਧਾਵਾ ਜੀ ਹਲਕਾ ਚਾਰ ਚੰਸੇਰ ਸਿੰਘ ਸੋ ਡਿਪਟੀ ਕਮਿਸ਼ਨਰ ਗੁਰਦਾਸਪੁਰ ਤੇ तमाम ਸਾਡੇ ਐਸਟੀਐਮ ਸਾਹਿਬ ਹੋਰ ਵੱਖ-ਵੱਖ ਮੈਗਮੇ ਦੇ ਅਧਿਕਾਰੀ ਸੋ ਹੁਣ ਅਸੀਂ ਕਲਨੌਰ ਹਸਪੀਟਲ ਦੇ ਅੰਦਰ ਆਏ ਆ ਤੋ ਇੱਥੇ ਜੋ ਵੀ ਕਿਸੇ ਅਮਰਜੈਂਸੀ ਦੇ ਦੌਰਾਨ ਕੋਈ ਐਸੀ ਸਥਿਤੀ ਬਣਦੀ ਹੈ ਤੇ ਉਹਦੇ ਲਈ ਅਸੀਂ ਇੱਥੇ ਬੈੱਡ ਕਿੰਨੇ ਆ ਉਹਦੇ ਲਈ ਹੋਰ ਕਿਹੜੀ-ਕਿਹੜੀ ਚੀਜ਼ਾਂ ਦੇ ਲੋੜ ਆ ਉਹ ਸਾਰਾ ਐਸਐਮਓ ਸਭ ਤੋਂ ਅਸੀਂ ਮਤਲਬ ਸੁਣਿਆ ਸਮਝਿਆ ਸੋ ਕਿਸੇ ਤਰ੍ਹਾਂ ਦੀ ਕੋਈ ਦਵਾਈਆਂ ਦੀ ਘਾਟ ਨਹੀਂ ਹੈ ਕੋਈ ਬਲੱਡ ਦੀ ਘਾਟ ਨਹੀਂ ਚੰਗੀ ਗੱਲ ਇਹ ਹੈ ਕਿ ਸਾਡੇ ਸਵੈ ਸੇਵੀ ਨੌਜਵਾਨਾਂ ਦੇ ਅੰਦਰ ਇੱਕ ਬਹੁਤ ਵੱਡਾ ਜਜ਼ਬਾ ਆ ਪੰਜਾਬ ਹਮੇਸ਼ਾ ਹੀ ਲੜਦਾ ਰਿਹਾ ਤੇ ਹਮੇਸ਼ਾ ਖੜਦਾ ਰਿਹਾ ਆਪਣੇ ਪੈਰਾਂ ਦੇ ਉੱਤੇ ਸੋ ਇਸ ਸਿਟੀ ਦੇ ਅੰਦਰ ਵੀ ਅਸੀਂ ਪੰਜਾਬੀਆਂ ਦੇ ਨਾਲ ਆ ਔਰ ਸਾਡੇ ਸੈਨਿਕ ਜਿਹੜੇ ਦੇਸ਼ ਦੀ ਸ਼ਰਧਾਂ ਦੀ ਰਾਖੀ ਦੇ ਲਈ ਦਿਨ ਦਾ ਪਹਿਰਾ ਦੇ ਰਿਹਾ ਸਾਰਾ ਦੇਸ਼ ਉਹਨਾਂ ਦੇ ਨਾਲ ਆ ਤੇ ਪੰਜਾਬ ਦੇ ਅੰਦਰ ਮਾਝੂ ਮੁੱਖ ਮੰਤਰੀ ਵੀ ਉਹਨਾਂ ਦੀ ਸਾਰੀ ਸਰਕਾਰ ਇਸ ਕੰਮ ਤੇ ਲੱਗੀ ਆ ਸੋ ਗੁਰਦਾਸਪੁਰ ਹੋਵੇ ਪਠਾਨਕੋਟ ਹੋਵੇ ਸਾਰਾ ਜਿਹੜਾ ਸਾਡਾ ਬਾਰਡਰ ਦੇਰੀ ਆ ਉਹਦੇ ਚੱਪੇ ਚੱਪੇ ਤੇ ਸਾਡੇ ਸਾਥੀ ਜਿਹੜੇ ਉਹ ਜਾ ਰਹੇ ਆ ਸੋ ਅਸੀਂ ਪੂਰੀ ਤਰ੍ਹਾਂ ਲੋਕਾਂ ਨੂੰ ਜਿਹੜਾ ਉਹ ਸ਼ੋਰ ਕਰਦੇ ਆ ਕਿ ਚੜ੍ਹਦੀ ਕਲਾ ਚ ਰਹੋ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਥੋੜ ਕੋਈ ਘਾਟ ਪੰਜਾਬ ਦੇ ਅੰਦਰ ਨਹੀਂ ਆਂ ਦਿੱਤੀ ਜਾਏਗੀ ਸਰ ਇਹ ਹਸਪਤਲ ਵਿੱਚ ਬੜੇ ਲੰਬੇ ਸਮੇਂ ਤੋਂ ਡਾਕਟਰਾਂ ਦੀ ਕਮੀ ਚੱਲਦੀ ਹੈ ਉਹਨੂੰ ਕਿਦਾਂ ਫੋਟੋ ਕੀਤਾ ਜਾਏਗਾ ਦੇਖੋ ਬੇਸਿਕਲੀ ਤਾਂ ਲੀਓ ਲਥਾ ਪੰਜਾਬ ਮਿਲਿਆ ਸਾਨੂੰ ਹੁਣ ਉਹਨੂੰ ਸਜੇ ਸਜੇ ਪੈਰਾਂ 'ਤੇ ਖੜੇ ਕਰ ਰਹੇ ਆ 1000 ਡਾਕਟਰਾਂ ਦੀ ਜਿਹੜੀ ਉਹ ਭਰਤੀ ਉਹਨੇ ਅਜੇ ਕੈਬਨਿਟ ਨੇ ਫੈਸਲਾ ਕੀਤਾ ਕਰਨ ਦਾ ਸੋ ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਬਣਾਉਣ ਦਾ ਮਾਨਯੋਗ ਮੁੱਖ ਮੰਤਰੀ ਜੀ ਦਾ ਨਾਰਾ ਉਹਦੇ ਤੋਂ ਲਗਾਤਾਰ ਕੰਮ ਕੀਤਾ ਜਾ ਰਿਹਾ ਪਰ ਅੱਜ ਕਿਉਂਕਿ ਅਸੀਂ ਵਿਸ਼ੇਸ਼ ਹਾਲਾਤਾਂ 'ਚ ਆਏ ਆ ਸੋ ਮੈਂ ਤੁਹਾਡੇ ਚੈਨਲ ਦੇ ਮਾਦੀ ਹੋਣੇ ਸਾਰੇ ਇਲਾਕਾ ਵਾਸੀਆਂ ਨੂੰ ਮਾਝੇ ਦੇ ਵਾਸੀਆਂ ਨੂੰ ਤੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਚੜ੍ਹਦੀ ਕਲਾ ਚ ਰਹੋ ਅਸੀਂ ਸਾਰੇ ਇਸ ਵੇਲੇ ਦੇਸ਼ ਦੇ ਸਿਆਣਕਾਂ ਦੇ ਨਾਲ ਉਹਨਾਂ ਦੇ ਮੁੰਡੇ ਨਾਲ ਮੁੰਡਾ ਡਾਕ ਉਹਨਾਂ ਦੇ ਪਿੱਛੇ ਖੜੇ ਆ। ਜੀ ਸਰ ਪੰਜਾਬ ਸਰਕਾਰ ਨੂੰ ਛੁੱਟੀਆਂ ਵੀ ਠੀਕ ਹੈ। ਆ ਬਸ ਸਾਲਾ ਗੱਲ ਜੀ ਦੇਖੋ ਜੀ ਜੋ ਮਾਹੌਲ ਪੂਰੇ ਦੇਸ਼ ਵਿੱਚ ਚੜ ਲਿਆ ਖਾਸ ਕਰਕੇ ਦੇ ਬਾਰਡਰ ਸਟੇਟ ਨੇ ਜਿਹਦੀ ਸਾਡਾ ਪੰਜਾਬ ਵੀ ਆਂਦਾ ਹੈਗਾ ਤੇ ਕੈਪੀਟਲ ਤੋਂ ਬਸਿੱਧੇ ਅਸੀਂ ਪਹੁੰਚੇ ਸਾਨੂੰ ਡਾਇਰੈਕਸ਼ਨਸ ਮਿਲੀ ਐ ਸੀਐਮ ਸਾਹਿਬ ਵੱਲੋਂ ਸਦਾ ਪਵਤੀ ਮਾਂਜੀ ਵੱਲ ਜਿਹੜੇ ਬਾਰਡਰ ਏਰੀਆਸ ਹੈਗੇ ਸਪੈਸ਼ਲੀ ਰੇਕ ਡਿਸਟ੍ਰਿਕਟ ਨੂੰ ਦੋ ਦੋ ਮੰਤਰੀ ਚਲੋਟ ਹੋਏ ਨੇ ਤੇ ਅਸੀਂ ਖੁਦ ਜਾ ਕੇ ਵਿਜ਼ਿਟ ਕਰੀਏ ਜਿਹੜੀ ਐਮਰਜੈਂਸੀ ਸਰਵਿਸਿਜ਼ ਹੈਗੀਆਂ ਜਾਂ ਹਸਪੀਟਲਸ ਹੈਗੇ ਜਾਂ ਫਾਇਰ ਸਟੇਸ਼ਨਸ ਹੈਗੇ ਜਿਹੜੇ మార్కెట్ ਵੀ ਅਸੀਂ ਜਾਣਾ ਐਟ ਲੀਸਟ ਲੋਕਾਂ ਨੂੰ ਆਪਾਂ ਸ਼ੋਰ ਕਰਨਾ ਕਿ ਕੋਈ ਕਿਸੇ ਤਰ੍ਹਾਂ ਦੀ ਕੰਬਣਾ ਦੀ ਕੋਈ ਲੋੜ ਨਹੀਂ ਹੈਗੀ ਨੈਸ਼ਨਲ ਐਮਰਜੈਂਸੀ ਹੈਗੀ ਆ ਤੇ ਜਿਹੜੀ ਸਾਡੀ ਪ੍ਰਿਪੇਅਰਡਨੈਸ ਹੈਗੀ ਆ ਚਾਹੇ ਹਸਪੀਟਲ ਦੀ ਹੋਵੇ ਚਾਹੇ ਕੋਈ ਐਮਰਜੈਂਸੀ ਦੀ ਹੋਵੇ ਚਾਹੇ ਕੋਈ ਫਾਇਰ ਵਾਲੀ ਹੋਵੇ ਉਹਨੂੰ ਅਸੀਂ ਆਪਾਂ ਦੇਖਣ ਆਏ ਆ तकरीबन ਇੱਥੇ ਦੇਖਿਆ ਹਸਪੀਟਲ ਪੂਰਾ ਕੰਮ ਕਰੇ ਤੇ ਇਸ तकरीबन 10 ਸਾਡੇ ਕੋ ਆਕਸੀਜਨ ਕੰਸਨਟ੍ਰੇਟਰ ਹੈਗੇ ਆ ਤੇ ਸਟਾਫ ਵੀ तकरीबन ਪੂਰਾ ਹੀ ਹੈਗਾ ਸਰਜਕਲ ਸਪੈਸ਼ਲਿਸਟੇ ਨਹੀਂ ਹੈਗੇ ਤੇ ਬਾਕੀ ਐਂਬੂਲੈਂਸ ਦਾ ਵੀ ਕੇਦੇ ਸਾਡੇ ਕੋ ਬੰਦਬਸਤ ਹੋ ਗਿਆ ਹੈਗਾ ਡਰਾਈਵਰ ਦਾ ਵੀ ਹੋ ਜਾਏਗਾ ਤੇ तकरीबन ਅਸੀਂ ਸੈਟੀਸਫਾਈਡ ਹੈਗੇ ਆ ਤੇ ਦਵਾਈਆਂ ਵੀ ਸਾਰੀਆਂ ਕੇਦੇ ਸਾਡੇ ਕੋ ਪੂਰੀਆਂ ਸਟਾਕ ਪੂਰਾ ਹੈਗਾ ਐਮਰਜੈਂਸੀ ਮੈਡੀਸਨ ਦਾ ਵੀ ਤੇ ਇੰਜੈਕਟੇਬਲਸ ਦਾ ਵੀ ਤੇ ਅਸੀਂ ਇਹ ਹੀ ਲੋਕਾਂ ਨੂੰ ਦੱਸਣਾ ਚਾਹੁੰਦੇ ਗਏ ਤੁਸੀਂ ਫੋ ਵਹਾਂ ਤੋਂ ਬੋਚੋ ਕਿਸੇ ਤਰ੍ਹਾਂ ਦੀ ਕੋਈ ਘਬਰਾਹਤ ਦੀ ਕੋਈ ਲੋੜ ਨਹੀਂ ਹੈਗੀ ਤੇ ਪੂਰੀ ਸਰਕਾਰ ਆਵਾਦੀ ਪਾਰਟੀ ਸਰਕਾਰ ਸਪੂਏ ਸਾਡੇ ਸੀਐਮ ਸਾਹਿਬ ਸਰਦ ਭਗਵੰਤ ਸਿੰਘ ਮਾਨ ਜੀ ਉਹ ਪਲਪਲ ਦੀ ਖਬਰ ਪੂਰੇ ਸਾਰੇ ਬਾਰਡਰ ਏਰੀਆ ਤੋਂ ਪੂਰੇ ਪੰਜਾਬ ਤੋਂ ਆਪਣੇ ਕੋਲ ਰੱਖਦੇ ਨੇ ਤੇ ਅਸੀਂ ਵੀ ਸਾਡੀ ਹੁਣ ਡਿਊਟੀ ਲੱਗੀ ਅਸੀਂ ਵੀ ਗਰਾਊਂਡ ਲੈਵਲ ਤੇ ਜਾ ਕੇ ਅਸੀਂ ਲੋਕਾਂ ਦੇ ਵਿੱਚ ਜਾ ਕੇ ਅਸੀਂ ਸਾਰੀ ਗਰਾਉਂਡ ਲੈਵਲ ਦੇ ਸਾਰੀ ਜਿੰਨੇ ਵੀ ਐਮਰਜੈਂਸੀ ਸਰਵਿਸ ਦੀ ਅਗਨੀ ਆਪਿਕਰੀ ਆਪਾ ਖੁਦ ਆਪਾ ਉਹਦਾ ਸਾਈਜ਼ ਲ ਲਈ ਜੀ ਕੱਲ੍ਹ ਕੱਲ ਛੁੱਟੀਆਂ ਸਾਰੇ ਡਾਟਾ ਦੀ ਖਤਮ ਕਰ ਦਿੱਤੀਆਂ ਗਈਆਂ ਇਹਨਾਂ ਪਰ ਅਜੀ ਵੀ ਕੁਝ ਡਾਟਾ ਛੁੱਟੀਆਂ ਦੇਣੀ ਨਹੀਂ ਸਹੀ ਗੱਲ ਆ ਜੁਰੀ ਨਹੀਂ ਕਿ ਅਸੀਂ ਮੈਡੀਕਲ ਲਾਈਨ ਦੀ ਗੱਲ ਕਰੀਏ ਅਸੀਂ ਮੈਂ ਆਪਣੇ ਫਰ ਡਿਪਾਰਟਮੈਂਟ ਲੋਕਲ ਬੋਰਡ ਇਸ ਗੱਲ ਕਰੀ ਅਸੀਂ ਆਪ ਉਹ ਵੀ ਰਿਕਾਲ ਕਰ ਲੈ ਸਾਰੇ ਜਿੰਨੇ ਵੀ ਸਟਾਫ ਛੁੱਟੀ ਤੇ ਗਿਆ ਸੀ ਹੋ ਸਕਦਾ ਕਿ ਉਹ ਵਿਦਨ ਅ ਡੇ ਟੂ ਵਾਪਸ ਜੁਆਇਨ ਕਰ ਲੈਣ ਮੈਸਰ ਸਭ ਨੂੰ ਲੱਗ ਗਿਆ ਚਾਹੇ ਡਾਕਟਰ ਸੋ ਚਾਹੇ ਫਾਇਰ ਸਟੇਸ਼ਨ ਦੇ ਅਫਸਰ ਹੋਣ ਸਾਡੇ ਚਾਹੇ ਐਡਮਿਨਿਸਟ੍ਰੇਟਿਵ ਅਫਸਰ ਹੋ ਕੇ ਉਹ ਨਾ ਹੈਗੇ ਤੇ ਸਨੇਹਾ ਸਰਕਾਰ ਵੱਲ ਸਖਤ ਨੇ ਲੱਗ ਗਿਆ ਕਿ ਉਹ ਵਿਦਨ ਅ ਡੇ ਟੂ ਮੇਖਲੋ ਵਾਪਸ ਆ ਕੇ ਜੁਆਇਨ ਕਰ ਲੈਣਗੇ ਜੀ ਜਿਹੜੇ ਜਮਾ ਖੋਰੀ ਕਰਦੇ ਬਿਆਰਾਂ ਉਹਨਾਂ ਨੂੰ ਕੀ ਨੇ ਸਜੂ ਉਹ ਬਿਲਕੁਲ ਬਿਲਕੁਲ ਸਖਤ ਸ਼ਬਦਾਂ ਚ ਅਸੀਂ ਆਪਾਂ ਕਵਾਂਗੇ ਕਿ ਇਹ ਦੇਖੋ ਇਹ ਐਮਰਜੈਂਸੀ ਹੈਗੀ ਆ ਪੰਜਾਬ ਤੇ ਐਮਰਜੈਂਸੀ ਹੈਗੀ ਆ ਪੂਰੇ ਦੇਸ਼ ਵਿੱਚ ਤੇ ਇਸ ਐਮਰਜੈਂਸੀ ਦਾ ਮੈਂ ਕਹੂੰਗਾ ਕਿ ਕੋਈ ਨਜਾਇਜ਼ ਫਾਇਦਾ ਨਾ ਲੈਣ ਕੋਈ ਜੋ ਬਿਜ਼ਨਸ ਸੋਰਸਸ ਹੈਗੇ ਆ ਤੇ ਜੇ ਕੋਈ ਇਹੋ ਜਿਹਾ ਕੰਮ ਕਰਦਾ ਜਾਂ ਜਮਾਖੋਰੀ ਕਰਦਾ ਫੜਿਆ ਗਿਆ ਤੇ ਉਹ ਤੇ ਸੀਐਮ ਸਾਹਿਬ ਵੱਲੋਂ ਵੀ ਸਨੇਹਾ ਲੱਗਿਆ ਕਿ ਅਸੀਂ ਉਹ ਤੇ ਸਖਤੋਂ ਸਖਤ ਕਾਰਵਾਈ ਕਰਕੇ ਉਹ ਤੇ ਅਸੀਂ ਆਪਾਂ ਪਰਚਾ ਕਰਾਂਗੇ ਐਫਆਈਆਰ ਕਰਾਂਗੇ ਆਪਾਂ ਜੀ ਧੰਨਵਾਦ